ਮਿੱਤਰੋ, ਪਹੁੰਚ ਗਏ ਪਟਿਆਲਾ, ਹੁਣ ਜਾਣਾ ਯੂਨੀਵਰਸਿਟੀ ਚ। ਭਾਈ, ਕੈਸੇ ਹੋ? ਹੋਰ ਕੀ ਬਣਾ ਰਹੇ ਹੋ? ਠੀਕ ਠਾਕ ਪਹੁੰਚ ਗਏ? ਹਾਂ, ਵਧੀਆ ਵਧੀਆ, ਓਕੇ। ਰੁਕੀ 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 ਰੁਕੀ, ਸਾਹਮਣੇ ਕਿੰਨੀ ਤਰੀਕ?
ਸਤਾਈ। ਪੋਸਟਪੋਨ ਕਰ, ਪੋਸਟਪੋਨ ਕਰਤੀ ਮੈਨੂੰ ਲੱਗਦਾ।
ਆ ਕੀ ਹੋਇਆ ਯਾਰ? ਧੋਤੇ ਮੂੰਹ ਤੇ ਥੱਪੜ ਪੈ ਗਏ ਯਾਰ ਇਹਦਾ। ਮਿੱਤਰਾ, ਪਹੁੰਚ ਗਏ ਪੀਜੀ, ਘਰੋਂ ਆਏ ਸੀ ਪਰੌਂਠੇ, ਉਹ ਖਾਈਏ। ਲੈ ਗੋਪੀ, ਕੱਟ ਲੈ ਪਰੌਂਠੇ, ਵਧੀਆ ਵਧੀਆ ਨੇ ਯਾਰ। ਮਿੱਤਰ ਜੀ ਹੁੰਦੇ ਨੇ, ਫੇਰ ਲੱਗਦਾ ਜੀ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਪਟਿਆਲੇ ਪੰਜਾਬੀ ਯੂਨੀਵਰਸਿਟੀ 'ਚ, ਕਿਉਂਕਿ ਉੱਥੇ ਸਿੰਗਰ ਆਉਣਗੇ, ਦੇਖਣ ਜਾ ਰਹੇ ਸਪੈਸ਼ਲ ਆਪਾਂ। ਇਹ ਆਪਾਂ ਨਹਾ ਨੂਹ ਕੇ, ਮਤਲਬ ਟਾਈਮ ਨਹੀਂ ਮਿਲਿਆ ਆਪਾਂ ਨੂੰ ਵੀਡੀਓ ਬਣਾਉਣ ਦਾ, ਨਹਾ ਨੂਹ ਕੇ ਰੋਟੀ ਰੋਟੀ ਖਾ ਕੇ ਆਪਾਂ ਪਹੁੰਚੇ ਬੱਸ ਬੱਸ ਅੱਡੇ। ਮਿੱਤਰੋ, ਪਹੁੰਚ ਗਏ ਪਟਿਆਲਾ, ਹੁਣ ਜਾਣਾ ਯੂਨੀਵਰਸਿਟੀ 'ਚ, ਪੰਜਾਬੀ ਯੂਨੀਵਰਸਿਟੀ 'ਚ ਜਾ ਕੇ ਦੇਖਦੇ ਹਾਂ ਉੱਥੇ ਕੀ ਮਾਹੌਲ ਹੈ। ਤੇ ਉਹਦੇ ਅੱਜ ਆ ਰਹੇ ਨੇ ਸਿੰਗਰ ਕਲਾਕਾਰ ਗੁਲਾਬ ਸਿੱਧੂ, ਪੰਜਾਬੀ ਸਿੰਗਰ ਆ ਰਹੇ ਨੇ, ਜਾ ਕੇ ਦੇਖਦੇ ਹਾਂ ਕੀ ਬਣਦਾ ਫਿਰ ਉੱਥੇ। ਆਹ ਦੇਖੋ ਜੀ। ਬਸ ਆਹ ਲੱਗੂਗੀ, ਇਹਦੇ ਚੜ੍ਹਦੇ ਆ ਹੁਣ। ਚੰਗਾ ਜੀ, ਜਾ ਕੇ ਮਿਲਦੇ ਪੰਜਾਬੀ ਯੂਨੀਵਰਸਿਟੀ ਵਿੱਚ। ਓਕੇ ਵੀ ਮਿੱਤਰੋ, ਪਹੁੰਚ ਗਏ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ। ਹੁਣ ਚੱਲੇ ਆਪਾਂ ਪੀਜੀ ਨੂੰ ਸਮਾਨ ਰੱਖਣ। ਸਮਾਨ ਆ ਗਿਆ ਆਪਣਾ ਬਹੁਤ, ਆਹ ਸਮਾਨ ਰੱਖੀਏ, ਫਿਰ ਜਾ ਕੇ ਗੱਲਬਾਤ ਕਰਦੇ ਆ, ਫਿਰ ਆਪਾਂ ਆਨੇ ਯੂਨੀਵਰਸਿਟੀ। ਆ ਵੀ ਯਾਰ ਮਿੱਤਰਾ, ਕਿਵੇਂ? ਇਹ ਆਪਣਾ ਯਾਰ ਮਿੱਤਰ ਕਾਸ਼ੀ ਸਕੂਲ ਵਾਲਾ।
ਵਧੀਆ ਵਧੀਆ।
ਹੋਰ ਕਿੱਧਰ ਚੱਲੇ?
ਪੀਜੀ ਕਨੀ ਬਸ।
ਅੱਛਾ, ਆ ਚਾਹ ਪਾਣੀ ਪੀਈਏ।
ਬਸ ਬਸ, ਤੂੰ ਦੱਸ।
ਚੱਲ ਮੈਂ ਵਧੀਆ ਆ, ਮੈਂ ਰੱਖਿਆ ਮੈਂ ਸਮਾਨ ਸਮੂਨ।
ਬਸ ਠੀਕ ਹੈ।
ਠੀਕ ਹੈ ਬਾਈ, ਓਕੇ। ਚੰਗਾ ਜੀ, ਰੱਖਿਆ ਜੀ ਸਮਾਨ ਸਮੂਨ, ਮਿਲਦੇ ਆ। ਸਮਾਨ ਸਮੂਨ ਰੱਖਣ ਦਾ ਪੀਜੀ ਜਾ ਕੇ ਮਿਲਦੇ ਆ। ਚਲੋ ਜੀ, ਓਕੇ। ਇਹ ਲੈ ਮਿੱਤਰੋ, ਪਹੁੰਚ ਗਏ ਪੀਜੀ। कैसे हो लक्ष्मी भाई, कैसे हो? और क्या बना रहे हो? हाँ, बढ़िया बढ़िया, ओके। सामान ले रहे बहुत। हाँ हाँ, बढ़िया, आपके बताओ, अच्छे हो? आ इधर लाता है। ਓਏ ਲੈ ਵੀ ਗੋਪੀ ਕੱਲਾ ਹੀ ਪਿਆ ਯਾਰ, ਉੱਠ ਜਾ ਕਰ। ਹੋਰ ਕਿਵੇਂ? ਠੀਕ ਹੈ, ਨਜ਼ਾਰੇ ਲੈ ਰਿਹਾ। ਕਹਿੰਦਾ ਉੱਠਿਆ ਨਹੀਂ ਅੱਜ ਟਾਈਮ ਨਾਲ ਹੀ ਪਿਆ। ਅੱਛਾ, ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਪੀਜੀ। ਇਸ ਤੋਂ ਬਾਅਦ ਸਮਾਨ ਸਮੂਨ ਰੱਖ ਕੇ ਆਪਾਂ ਚੱਲੇ ਫਿਰ ਯੂਨੀਵਰਸਿਟੀ ਨੂੰ, ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ। ਚੱਲੀਏ ਫਿਰ, ਅੱਜ ਆ ਰਹੇ ਨੇ ਹੁਣ ਕਲਾਕਾਰ।
ਜਾ ਕੇ ਦੇਖਦੇ ਕੀ ਬਣਦਾ। ਸਮਾਨ ਸਮੂਨ ਰੱਖ ਦਈਏ, ਫਿਰ ਮਿਲਦੇ ਸਾਨੂੰ ਥੋੜੀ ਦੇਰ ਬਾਅਦ। ਦੋ ਮਿੰਟ ਬਸ ਸਬਰ ਕਰੋ। ਓਕੇ ਵੀ ਚੋਬਰੋ, ਮੁੰਡੇ ਹੋ ਗਏ ਅਸੀਂ ਤਿਆਰ, ਜਾ ਕੇ ਦੇਖਾਂਗੇ ਯੂਨੀਵਰਸਿਟੀ 'ਚ। ਕਹਿੰਦੇ ਸਿੰਗਰ ਆਏ ਹੋਏ ਨੇ, ਕਲਾਕਾਰ ਆਏ ਹੋਏ ਨੇ, ਗੁਲਾਬ ਸਿੱਧੂ, ਰਣਜੀਤ ਬਾਵਾ, ਦੇਵ ਖਰੋੜ, ਐਮੀ ਵਿਰਕ, ਕੰਵਰ ਗਰੇਵਾਲ, ਹੋਰ ਵੀ ਹੋਰ ਪਵਿੱਤਰ ਸੋਈ। ਬਾਕੀ ਚੋਬਰ ਨੂੰ ਤਿਆਰ ਕਰ ਰਹੇ ਹਾਂ। ਮੈਂ ਜਾ ਕੇ ਆਈਏ, ਦੇਖ ਕੇ ਆਈਏ ਕੀ ਮਾਹੌਲ ਹੈ। ਇਹ ਹੈ ਜੀ ਆਪਣਾ ਰੂਮ ਪੀਜੀ, ਛੋਟੀ ਜੀ ਇੱਕ ਰੂਮ, ਵਿੱਚੇ ਬਾਥਰੂਮ ਹੈ। ਬਾਥਰੂਮ ਤਾਂ ਕੀ ਦੇਖੋਗੇ, ਚਲੋ। ਕਿਉਂ ਗੋਪੀ, ਹੋ ਗਏ ਤਿਆਰ? ਹੋ ਜਾ ਵਧੀਆ, ਐਨ ਕੋਕਾ ਪੀਸ ਬਣ ਜਾ। ਦੇਖ ਕੇ ਨਾ ਤਾਂ ਪੂਰੀ ਟੌਰ ਸ਼ੋਰ ਲਾ ਕੇ।
ਠੀਕ ਹੈ ਜੀ।
ਇਹ ਵੀ ਐਨਕ ਵੀ ਲਾ ਲਈ ਫਿਰ ਆਪਾਂ ਸ਼ੱਕ ਵੀ।
ਐਂ ਕਰ ਫਿਰ, ਕਾਲੀ ਪੈਂਟ ਪਾ ਲਾ।
ਕੌਣ, ਮੈਂ?
ਹੋਰ ਚਿੱਟੇ ਬੂਟ ਪਾ ਲਾ, ਨਿੱਕਰ ਜੀ।
ਅੱਛਾ ਬਾ, ਫਿਰ ਔਖਾ ਨਹੀਂ ਹੋਊ ਪਾਣੀ ਉੱਧਰ ਪਾਵਾਂਗੇ ਯਾਰ।
ਚੰਗਾ।
ਤੈਨੂੰ ਪਤਾ ਤਾਂ ਹੈ ਕਿੱਦਣ। ਵਾਹ ਵੀ ਪਾਲੀ ਬੂਟ। ਚੱਲ ਵੀ ਚੱਲੀਏ, ਆ ਸਮਾਨ ਆ ਕੇ ਦੇਖਾਂਗੇ, ਅੰਦਰ ਧਰਾਂਗੇ ਅਲਮਾਰੀ 'ਚ। ਹੁਣ ਚੱਲੇ ਅਸੀਂ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ। ਚਲੋ ਜੀ ਫਿਰ। ਲੈ ਵੀ ਮਿੱਤਰਾ, ਚੱਲੇ ਯੂਨੀਵਰਸਿਟੀ, ਦੇਖਦੇ ਹਾਂ ਜਾ ਕੇ। ਆਇਆ ਵੀ ਚੋਬਰਾ, ਆਇਆ ਆਇਆ। ਇੱਕ ਦੋ ਚਾਰ ਮਿੰਟ, ਪੰਜ ਮਿੰਟਾਂ 'ਚ ਹੋ ਗਿਆ, ਜੈਂਟਲਮੈਨ ਬਣ ਗਿਆ ਇਹ। ਚੱਲ ਵੀ ਚੋਬਰਾ, ਰੌਣਕ ਰੌਣਕ ਜੀ ਹੈਗੀ ਹੈਗੀ ਪੂਰੀ।
ਹੋਸਟਲ ਕਾਰਡ ਤੇ ਹੋ ਜੂਗੀ ਐਂਟਰੀ?
ਹੈ?
ਹੋਸਟਲ ਕਾਰਡ ਤੇ ਐਂਟਰੀ ਹੋ ਜੂਗੀ?
ਕਾਹਦੇ ਅੰਦਰ ਦੇ ਨਾ ਦੇਖੋ ਯਾਰ, ਆਈਡੀ ਕਾਰਡ, ਲਾਇਬ੍ਰੇਰੀ ਕਾਰਡ ਮੰਗਦੇ ਨੇ। ਆਪਣੇ ਕਾਰਡ ਤਾਂ ਹੈਗੇ ਨੇ ਯਾਰ, ਜਾ ਕੇ ਦੇਖਦੇ ਆ। ਚੱਲ ਕੋਈ ਨਹੀਂ, ਕਰਾ ਦਾਂਗੇ ਤੇਰੀ ਐਨ, ਟੈਨਸ਼ਨ ਨਾ ਲਈ। ਦੇਖਣ ਵਾਲਾ ਬੜੀ ਏ। ਮੈਂ ਤਾਂ ਪੂਰਾ ਐਨ ਘਰੋਂ ਮਤਲਬ ਸਵੇਰੇ ਹੀ ਤੁਰ ਪਿਆ ਸੀ ਵੀ ਅੱਜ ਜਾਣਗੇ, ਦੇਖਣ ਜਾਵਾਂਗੇ। ਮਾਹੌਲ ਜਾਂ ਪੂਰਾ ਐਨ ਘੈਂਟ ਹੈ ਕਹਿੰਦੇ। ਬਾਕੀ ਜਾ ਕੇ ਦੇਖਦੇ ਆ ਕੀ ਬਣਦਾ। ਆਤੇ ਲੈਂਟਰ ਕੰਨ ਹੀ ਦੇਖ ਪੱਕੇ ਆ ਮਕਾਮਾਂ ਉੱਤੇ। ਇਕੱਠ ਤਾਂ ਪੂਰਾ ਹੋਣਾ ਯਾਰ, ਹਨਾ ਹੈ ਗੋਪੀ? ਹੂੰ ਜਾ ਕੇ ਦੇਖਦਾ ਕੀ ਬਣਦਾ ਫਿਰ।
ਪੂਰਾ।
ਉਹ ਤਾਂ ਟ੍ਰੈਫਿਕ ਹੀ ਬਹੁਤ ਹੋ ਰਹੀ ਹੈ ਯਾਰ, ਭੀੜ ਬਹੁਤ ਹੋ ਰਹੀ ਹੈ। ਇੱਧਰੋਂ ਕੱਢ ਲੈ ਸਾਈਡ 'ਚ ਤੋਂ ਕੱਢ ਲੈ, ਨਹੀਂ ਕੰਜਦਾ ਕਰਦਾ ਕੋਈ।
ਐ ਵੀ ਮਿੱਤਰੋ, ਦਿਖਾਈਏ ਮਾਹੌਲ ਤੁਹਾਨੂੰ ਯੂਨੀਵਰਸਿਟੀ ਦਾ, ਕੀ ਮਾਹੌਲ ਹੈ। ਪੁਲਿਸ ਹੀ ਤਾਂ ਖੜੀ ਯਾਰ, ਇਹ ਤਾਂ ਰੋਜ਼ ਹੀ ਖੜਦੀ ਐ, ਲੱਗਦਾ ਨਹੀਂ ਯਾਰ ਮਾਹੌਲ ਜਾਂ ਮੈਨੂੰ। ਬਾਕੀ ਦੇਖਦੇ ਅੱਗੇ ਜਾ ਕੇ ਐਂਟਰੀ, ਅੰਦਰ ਐਂਟਰੀ ਤਾਂ ਹੋ ਜੂਗੀ, ਕਰਾ ਦਾਂਗੇ, ਟੈਨਸ਼ਨ ਨਾ ਲਈ ਗੇਟ ਤੋਂ ਵੀ। ਲੈ ਵੀ ਮਿੱਤਰੋ, ਆ ਗਏ, ਪਹੁੰਚ ਗਏ ਯੂਨੀਵਰਸਿਟੀ। ਕੀ ਚੱਕਰ ਹੈ, ਮਾਹੌਲ ਜੀ ਦਿਖਦਾ ਹੀ ਨਹੀਂ ਯਾਰ ਮੈਨੂੰ। ਹੈ ਗੋਪੀ, ਰੌਣਕ ਜੀ ਤਾਂ ਹੈ ਨਹੀਂ।
ਮਾਹੌਲ ਦੇਖਦੇ ਆ ਨਾ ਉਧਰਲੀ ਸਾਈਡ, ਉਧਰਲੀ ਸਾਈਡ।
ਆ ਕੀ ਯਾਰ ਹੈ ਹੈ ਹੈ, ਰੁਕੀ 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 ਰੁਕੀ, ਸਾਹਮਣੇ ਕਿੰਨੀ ਤਰੀਕ ਆ?
ਸਤਾਈ। ਪੋਸਟਪੋਨ ਕਰ, ਪੋਸਟਪੋਨ ਕਰਤੀ ਮੈਨੂੰ ਲੱਗਦਾ।
ਆ ਕੀ ਹੋਇਆ ਯਾਰ? ਤੋਤੇ ਮੂੰਹ ਤੇ ਥੱਪੜ ਪੈ ਗਏ ਯਾਰ, ਇਹ ਤਾਂ ਉਹ ਗੱਲ ਹੋ ਗਈ, ਚੌੜ ਹੋ ਗਈ ਆਪਣੇ ਨਾਲ ਤਾਂ। ਲੈ ਵੀ ਮਿੱਤਰੋ, ਪੂਰੇ ਤਿਆਰ ਤੂਰ ਹੋ ਕੇ ਆਏ ਸੀ, ਕਹਿੰਦੇ ਡੇਟ ਚੇਂਜ ਕਰਤੀ ਇਹਨਾਂ ਨੇ। ਮੈਂ ਤਾਂ ਘਰੋਂ ਵੀ ਐਨ ਤਿਆਰ ਤੂਰ ਹੋ ਕੇ ਆਇਆ ਸੀ ਚੰਗਾ।
ਅਸੀਂ ਕੀ ਕਰ ਸਕਦੇ ਆ ਹੁਣ?
ਕਮਾਲ ਕਰਤੀ ਯਾਰ, ਵਾਹ ਵੀ ਯੂਨੀ ਵਾਲਿਓ, ਕਲਾਕਾਰੋ, ਇਹ ਮੈਨੂੰ ਇਹ ਉਮੀਦ ਨਹੀਂ ਸੀ ਤੁਹਾਡੇ ਤੋਂ। ਤੁਸੀਂ ਫੈਨਾਂ ਦੇ, ਮਤਲਬ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮੂੰਹ ਤੇ ਚਪੇੜਾਂ ਮਾਰਤੀਆਂ। ਗੱਲ ਨਹੀਂ ਬਣੀ ਯਾਰ। ਹੁਣ ਸਤਾਈ ਤਰੀਕ ਨੂੰ
ਯਾਰ ਭਾਈ, ਮੋਟਰਸਾਈਕਲ ਪਾਰਕ ਕਰਨਾ ਕਿੱਥੇ ਵੀਰੇ?
ਹੈ ਵੀਰੇ।
ਪਾਰਕ ਕਰਨਾ ਆ, ਪਾਰਕਿੰਗ ਤਾਂ ਇੱਧਰ ਵੀ ਹੈਗੀ ਆ, ਬਾਕੀ ਕਿਤੇ ਜਿਹੜੇ ਡਿਪਾਰਟਮੈਂਟ 'ਚ ਮਰਜ਼ੀ ਲਾ ਦੇ, ਹਰੇਕ ਡਿਪਾਰਟਮੈਂਟ 'ਚ ਪਾਰਕਿੰਗ ਹੀ ਆ ਵੀਰੇ।
ਆ ਇੱਕ ਤਾਂ ਪਿੱਛੇ ਪਾਰਕਿੰਗ ਹੈ ਵੀਰੇ, ਇੱਕ ਉਹ ਸਾਹਮਣੇ ਅੱਗੇ ਦੀ ਹੈ। ਯੂਨੀਵਰਸਿਟੀ ਆ ਇੱਧਰ, ਜਿੱਥੇ ਮਰਜ਼ੀ ਲਾ ਦੇ, ਕੋਈ ਚੱਕਰ ਨਹੀਂ ਯਾਰ, ਜਿੱਥੇ ਮਰਜ਼ੀ ਲਾ ਦੇ, ਜਿਹਦੇ ਮੋਟਰਸਾਈਕਲ ਖੜੇ ਦਿਖਣਗੇ ਤੈਨੂੰ।
ਬਸ ਲੋਕ ਲੂਕ ਵਧੀਆ ਲਾ ਦੇ।
ਓਕੇ ਬਾਈ, ਕੀ ਕਰੀਏ ਗੋਪੀ?
ਕੋਈ ਗੱਲ ਆ, ਚੱਲਦੇ ਆ ਫਿਰ ਹੁਣ।
ਚੱਲ ਯਾਰ ਬਾਈ ਯਾਰ, ਲੈ ਵੀ ਮਿੱਤਰੋ, ਚੌੜ ਹੋ ਗਈ ਆਪਣੇ ਨਾਲ। ਚੱਲ ਗੋਪੀ, ਮੈਂ ਨਹੀਂ ਆਂਦਾ ਵੀ ਅੱਗੇ ਦੇਖਣ। ਮੈਂ ਤਾਂ ਯਾਰ ਸਵੇਰੇ ਉੱਠ ਕੇ ਆਇਆ। ਇੱਧਰ ਚੱਲ ਗੋਪੀ, ਯੂਨੀਵਰਸਿਟੀ ਗੇੜਾ ਮਾਰ ਕੇ ਆਈਏ ਬਈ ਆਪਾਂ। ਕੀ ਹੋਇਆ ਜੇ ਇਹ ਨਹੀਂ ਆਇਆ, ਆਪਾਂ ਤਾਂ ਦੇਖ ਆਪਣੀ ਤਾਂ ਹੈ ਹੀ ਗਈ ਯੂਨੀਵਰਸਿਟੀ ਇਹ।
ਇਹ ਤਾਂ ਹੈ।
ਕਮਾਲ ਹੋ ਗਈ ਯਾਰ। ਮੈਂ ਤਾਂ ਸਵੇਰੇ ਉੱਠ ਕੇ ਮਾਤਾ ਜੀ ਨੂੰ ਕਿਹਾ, ਮੈਂ ਅੱਜ ਉਹ ਆਣਗੇ ਕਲਾਕਾਰ ਭਾਈਜਾਨ, ਭਾਈਚਾਰਾ ਆਊ ਆਪਣਾ, ਤੇ ਸੀ ਐਮ ਮਾਨ ਜੀ ਵੀ ਆਣਗੇ ਕਹਿੰਦੇ, ਉਹ ਵੀ ਨਹੀਂ ਆਏ। ਚਲੋ ਵੀ ਚੌੜ ਹੋਣੀ ਸੀ ਹੋ ਗਈ। ਮੈਂ ਤਾਂ ਇੰਨਾ ਤਿਆਰ ਤੂਰ ਹੋ ਕੇ ਆਇਆ ਚੰਗਾ, ਗੋਪੀ ਨੂੰ ਵੀ ਤਿਆਰ ਕਰ। ਹੋਰ ਯਾਰ, ਇੱਧਰ ਵਾੜ ਦੇ ਗੋਪੀ ਲੋਗੋ ਅੱਗੇ ਦੀ ਬਾਈ। ਹੁਣ ਆਪਾਂ ਤਾਂ ਗੇੜੇ ਦੇ ਕੇ ਮੁੜ ਜਾਣਾ, ਕੀ ਕਰੀਏ। ਲੈ ਵੀ ਮਿੱਤਰੋ, ਆ ਗਏ ਲੋਗੋ ਕੋਲ। ਹੁਣ ਸਾਡੇ ਕੋਲ ਕੋਈ ਕੰਮ ਕਾਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਨਾ ਮੇਰੀ ਕਲਾਸਾਂ ਲੱਗਣੀਆਂ ਅੱਜ, ਬਸ ਆਈਂ ਗੇੜੇ ਮਾਰਨੇ ਆ, ਕਿਉਂਕਿ ਮੈਨੂੰ ਜਿਹੜੀ ਮਾੜੇ ਜਿਹੜੇ ਦਿਨ ਦਾ ਚਾਅ ਸੀ ਉਹੀ ਨਹੀਂ ਹੋਇਆ ਪੂਰਾ, ਮੈਂ ਕੀ ਕਰਾਂ। ਆਹ ਫਿਰਦੇ ਆ ਦੇਖ ਲਓ ਭੜਕਦੇ। ਚਲੋ ਕੋਈ ਨਹੀਂ, ਸਤਾਈ ਨੂੰ ਦੇਖਦੇ ਆ ਕੀ ਬਣਦਾ। ਫਿਲਹਾਲ ਆਪਾਂ ਹੀ ਦਿਨ ਲੰਘਾਉਂਦੇ ਹਾਂ, ਕੀ ਬਣਦਾ।
ਬਾਕੀ ਤੁਹਾਨੂੰ ਹਰ ਮਤਲਬ ਅਪਡੇਟ ਦਿੰਦੇ ਰਵਾਂਗੇ ਦਿਨ ਦੀ। ਅਸੀਂ ਗੇੜੇ ਗੂੜੇ ਦੇ ਕੇ ਫਿਰ ਹੁਣ ਜਾਵਾਂਗੇ ਵਾਪਸ ਪੀਜੀ। ਚਲੋ ਮਿਲਦੇ ਆ ਤੁਹਾਨੂੰ ਪੀਜੀ ਜਾ ਕੇ, ਗੇੜੇ ਗੂੜੇ ਦੇ ਲਈ ਕੀ ਬਣਦਾ। ਅੱਜ ਦੀ ਰੂਟੀਨ ਐਵੇਂ ਰਹੂਗੀ, ਦੇਖਦੇ ਆ ਕੀ ਬਣਦਾ। ਮਿੱਤਰੋ, ਥੋੜੀ ਜਿਹੀ ਫੋਟੋ ਸ਼ੂਟ ਕਰ ਲਈਏ। ਗੋਪੀ ਕਹਿੰਦਾ ਫੋਟੋ ਸ਼ੂਟ ਕਰ ਲਈ, ਫੋਟੋ ਫੋਟੋ ਖਿੱਚ ਲਈ ਉਹਨੀ ਸਾਹਮਣੇ, ਲੋਗੋ ਸਾਹਮਣੇ। ਫੋਟੋ ਖਿੱਚ ਕੇ ਬਾਅਦ ਚੋਂ ਮਿਲਦੇ ਆ ਤੁਹਾਡੇ ਨਾਲ, ਗੱਲਬਾਤ ਕਰਦੇ ਆ ਫਿਰ। ਚੱਲ ਗੋਪੀ ਖੜ, ਖਿੱਚਦਾ ਤੇਰੀ। ਮਿੱਤਰਾ, ਪਹੁੰਚ ਗਏ ਪੀਜੀ, ਘਰੋਂ ਆਏ ਸੀ ਪਰੌਂਠੇ, ਉਹ ਖਾਈਏ। ਲੈ ਗੋਪੀ ਕੱਟ ਲੈ ਪਰੌਂਠੇ ਵਧੀਆ ਵਧੀਆ।
ਆਹਾ, ਚਾਰ ਗੱਲ
ਚਾਰ ਕਾਲਾ ਪਾ ਦੇ ਪਾ ਦੇ, ਇਹ ਵੀ ਖੋਲੀ। ਲੈ ਮਿੱਤਰੋ, ਪਰੌਂਠੇ ਖਾ ਕੇ ਮਿਲਦੇ ਆ ਫਿਰ ਤੁਹਾਨੂੰ, ਫੇਰ ਕਰਦੇ ਆ ਗੱਲਬਾਤ ਅੱਗੇ, ਦੇਖਦੇ ਕੀ ਬਣਦਾ। ਆਹ ਦੇਖਦੇ ਆ ਇੱਕ ਆਹ ਦੂਜੇ ਪਰੌਂਠੇ, ਇਹ ਕਾਹਦੇ ਨੇ? ਇਹ ਦੇਸੀ ਘਿਓ ਲਾਇਆ ਹੋਏ ਤੇ ਲੂਣ ਮਿਰਚ ਵਾਲੇ।
ਜਾਲ ਦੇਖ ਯਾਰ।
ਖਾ ਕੇ ਆਏ, ਨਜ਼ਾਰਾ ਆਊਗਾ ਅੱਜ ਦਾ ਬਈ, ਘਰੋਂ ਆਏ ਹੋਏ ਪਰੌਂਠੇ, ਕਿਉਂਕਿ ਪਟਿਆਲੇ ਦੇ ਜੇ ਮਿਲਦੇ ਨਹੀਂ ਯਾਰ। ਠੀਕ ਹੈ ਜੀ, ਫਿਰ ਮਿਲਦੇ ਖਾ ਪੀ ਕੇ ਤੁਹਾਡੇ ਨਾਲ। ਓਕੇ। ਲੈ ਵੀ ਮਿੱਤਰੋ, ਕਿਵੇਂ ਹੋ? ਚਾਹ ਪਰੌਂਠੇ ਜੇ, ਮਤਲਬ ਪਰੌਂਠੇ ਜੇ ਖਾਦੇ ਸੀ ਦੁਪਹਿਰੇ ਜੀ ਨੂੰ, ਤੇ ਫਿਰ ਸੋ ਗਏ ਦੋ ਤਿੰਨ ਘੰਟੇ ਜੇ, ਨੀਂਦ ਜੀ ਆ ਰਹੀ ਸੀ, ਥੱਕ ਗਏ ਸੀ। ਹੁਣ ਫਿਰ ਚਾਹ ਪੀਤੀ ਹੈ, ਚਾਹ ਪੀ ਕੇ ਫਿਰ ਹੁਣ ਚੱਲੇ ਹਾਂ ਆਪਾਂ ਬਾਹਰ ਨੂੰ, ਗੇੜਾ ਗੂੜਾ ਲਾ ਕੇ ਆਉਂਦੇ ਹਾਂ, ਦਿਖਾਉਂਦੇ ਹਾਂ ਚਲੋ ਜਾ ਕੇ ਰਾਤ ਦਾ ਮਾਹੌਲ ਕਿਵੇਂ ਹੈ। ਗੇੜੀ ਗੂੜੀ ਰੂਟ 'ਤੇ ਲਾ ਕੇ ਆਈਏ ਗੇੜਾ ਇੱਕ ਅੱਧਾ, ਬਾਈਕ 'ਤੇ ਜਾ ਕੇ ਆਉਂਦੇ ਹਾਂ, ਜਾ ਕੇ ਦਿਖਾਉਂਦੇ ਤੁਹਾਨੂੰ ਕਿਵੇਂ ਕੀ ਮਾਹੌਲ ਹੈ ਰਾਤ ਦਾ। ਚਲੋ ਜੀ ਫਿਰ। ਲੈ ਵੀ ਮਿੱਤਰੋ, ਆ ਗਏ ਯੂਨੀਵਰਸਿਟੀ। ਕੋਈ ਮਾਹੌਲ ਨਹੀਂ, ਮਤਲਬ ਸਾਰੇ ਪਿੰਡ ਉੱਡੇ ਹੋਏ ਨੇ, ਕੋਈ ਟਾਵਾਂ ਟੱਲਾ ਹੀ ਦਿਖਦਾ ਮੈਨੂੰ ਤਾਂ ਉਰੇ ਨਾ। ਗਰਾਊਂਡ ਦੀ ਸ਼ਾਰਟ ਪੂਰੀ। ਦੋਏ ਘੁੰਮੀ ਜਾਂਦੇ ਆ, ਗੇੜੇ ਲਾਈ ਜਾਂਦੇ ਆ ਇਕੱਲੇ ਹੀ। ਸੋ ਕੇ ਹੁਣ ਦੁਬਾਰੇ ਫੇਰ ਆ ਗਏ ਵੀ ਚੱਲ ਦੇਖ ਲਈਏ ਕੀ ਮਾਹੌਲ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਦਿਖਾਈ ਦਿੰਦੇ ਆ ਵੀ ਕੀ ਮਾਹੌਲ ਹੈ। ਆਹ ਦੇਖ ਲਓ, ਲੈ ਟਾਵਾਂ ਟੱਲਾ ਹੀ ਦਿਖਦਾ ਮੋਟਰਸਾਈਕਲ ਤੇ ਤਾਂ ਕੋਈ। ਇਹ ਤਾਂ ਹੈਗੇ ਨਹੀਂ, ਜਮੀ ਵੀ ਨਹੀਂ ਗਏ ਸਾਰੇ, ਮਤਲਬ ਹੈਗੇ ਨੇ ਇਹ ਤਾਂ, ਪਰ ਫਿਰ ਵੀ ਚਿੱਤ ਜਿਹਾ ਨਹੀਂ ਲੱਗਦਾ ਜਦੋਂ ਘਰੋਂ ਆਏ ਹੁੰਦੇ ਆ ਨਾ। ਮੇਰਾ ਤਾਂ ਜਮੀ ਨਹੀਂ ਜੀ ਲੱਗਦਾ, ਇੱਕ ਦੋ ਦਿਨ ਤਾਂ ਲੱਗਦਾ ਹੀ ਨਹੀਂ। ਜਦੋਂ ਫਿਰ ਦਿਨ ਜੇ ਮਤਲਬ ਵਧੀਆ ਲੱਗੀ ਜਾਂਦੇ ਨੇ, ਯਾਰ ਮਿੱਤਰ ਜੇ ਹੁੰਦੇ ਨੇ, ਫਿਰ ਲੱਗਦਾ ਜੀ ਵਧੀਆ। ਬਾਕੀ ਗੱਲ ਜਾ ਚੁੱਕੀ ਆਪਣੀ ਕੱਲ੍ਹ ਤੇ, ਕੱਲ੍ਹ ਤੇ ਦੱਸਾਂਗੇ ਫਿਰ ਤੁਹਾਨੂੰ। ਅੱਜ ਤਾਂ ਬਸ ਗੇੜੀ ਲਾਈ ਜਾਂਦੇ ਆ, ਦੇਖਦੇ ਆ ਕੀ ਬਣਦਾ। ਯਾਰ ਮਿੱਤਰ ਮਿਲ ਗਿਆ ਤਾਂ ਖੜ ਜਾਂਗੇ, ਨਹੀਂ ਜਾ ਕੇ ਫਿਰ ਪੀਜੀ ਚ ਰੋਟੀ ਪਾਣੀ ਖਾ ਕੇ ਸੋ ਜਾਂਗੇ। ਹੋਰ ਤਾਂ ਕੁਝ ਕਰ ਨਹੀਂ ਸਕਦੇ ਅਸੀਂ, ਕਿਉਂ ਗੋਪੀ? ਹੋਰ ਤਾਂ ਨਹੀਂ ਕੁਝ ਕਰ ਸਕਦਾ। ਚਲੋ ਜਾ ਕੇ ਦੇਖਦੇ ਆ ਮਿੱਤਰੋ ਪੀਜੀ ਚ। ਚਲੋ ਜੀ ਮਿੱਤਰੋ, ਪਹੁੰਚ ਗਏ ਪੀਜੀ ਆਪਾਂ। ਹੁਣ ਮੁੰਡਾ ਲੱਗ ਰਿਹਾ ਕੱਪੜੇ ਕੱਢ ਕੇ ਧਰਨ ਅਲਮਾਰੀ 'ਚ।
ਹੈਂ। ਹੁਣ ਆਪਾਂ ਰੋਟੀ ਰੂਟੀ ਖਾ ਕੇ ਸੋ ਜਾਂਗੇ। ਬਾਹਰ ਵੀ ਠੰਡ ਬਹੁਤ ਹੋ ਰਹੀ ਹੈ, ਫਿਰਿਆ ਨਹੀਂ ਜਾਂਦਾ ਐਵੇਂ ਫਾਲਤੂ ਨਜਾਇਜ਼। ਤਾਂ ਆਪਾਂ ਕਮਰੇ 'ਚ ਠੀਕ ਹੈ, ਵਧੀਆ ਨਿੱਘਾ ਕਮਰਾ ਹੈ, ਗਰਮ ਗਰਮ ਨਜ਼ਾਰਾ ਆ ਜਾਂਦਾ ਸੋ ਕੇ, ਨੀਂਦ ਖੁੱਲ੍ਹਦੀ ਨਹੀਂ ਪਹਿਲੀ ਗੱਲ ਤਾਂ ਸਵੇਰੇ ਹੈਂ। ਬਾਕੀ ਅਸੀਂ ਉਰੇ ਤਿੰਨ ਜਣੇ ਰਹਿੰਦੇ ਹਾਂ, ਇੱਕ ਮੁੰਡਾ ਗਿਆ ਹੋਇਆ ਪਿੰਡ ਅਤੇ ਇੱਕ ਆ ਰਿਹਾ ਬਾਈ, ਇੱਕ ਮੈਂ ਆ, ਹੋਰ ਕੋਈ ਹੈ ਨਹੀਂ। ਚੌਥਾ ਬੰਦਾ ਕੋਈ ਰਹਿੰਦਾ ਨਹੀਂ ਆਪਣੇ ਨਾਲ, ਕੋਈ ਆ ਜਾਂਦਾ ਯਾਰ ਮਿੱਤਰ ਪਿੰਡੋਂ ਰੱਖ ਲੈਂਦੇ ਹਾਂ, ਨਹੀਂ ਨਾ ਸੀ। ਨਾਲੇ ਆਪਣੇ ਹੋਟਲ ਹੈ, ਖਾਣਾ ਪੀਣਾ ਵਧੀਆ ਸਿਸਟਮ ਹੈ। ਅਤੇ ਅੱਜ ਤਾਂ ਬਈ ਸੱਚੀ ਦੱਸਾਂ ਜਮੀ ਮੈਂ ਕਿਹਾ ਕਹਿੰਦੇ ਨੇ ਧੋਤੇ ਮੂੰਹ 'ਤੇ ਥੱਪੜ ਪਏ, ਉਹ ਕੰਮ ਹੋ ਗਿਆ ਸੀ। ਨਾ ਕੋਈ ਆਇਆ ਨਾ ਗਿਆ। ਮੈਂ ਤਾਂ ਸੱਚੀ ਕਹਿੰਦਾ ਤਿਆਰ ਤੂਰ ਹੋ ਕੇ ਵਧੀਆ ਵੀ ਚੱਲ ਦੇਖਾਂਗੇ ਆਉਣਗੇ, ਮਤਲਬ ਕਲਾਕਾਰ ਖਾਸੇ ਜਿਹੇ ਆਉਣੇ ਸੀ, ਸਾਰਿਆਂ ਨੇ ਚੋੜ ਕੀਤੀ ਯਾਰ, ਮੈਂ ਤਾਂ ਜਚੀ ਨਹੀਂ ਗੱਲ। ਚੱਲ ਕੋਈ ਨਹੀਂ, ਸਤਾਈ ਨੂੰ ਦੇਖਦੇ ਕੀ ਬਣਦਾ, ਪਰ ਹੁਣ ਤਾਂ ਇੰਨਾ ਉਹ ਰਿਹਾ ਨਹੀਂ। ਇੱਕ ਪਹਿਲਾਂ ਪਹਿਲਾਂ ਚਾਅ ਹੁੰਦਾ, ਮਰ ਗਿਆ ਕੀੜਾ ਜਿਹਾ ਜਿਹੜਾ ਹੈਗਾ ਸੀ। ਬਾਕੀ ਆਪਣੀ ਵੀਡੀਓ ਜੇ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟਾਂ 'ਚ ਦੱਸਿਆ ਕਰੋ ਮੈਨੂੰ ਵੀ ਕੀ ਬਣਦਾ, ਕਿਵੇਂ ਵਧੀਆ ਲੱਗਦੀ ਹੈ ਕਿ ਨਹੀਂ, ਵੀ ਮੈਂ ਕਿਹੜੀ ਗਲਤੀ ਨੂੰ ਸੁਧਾਰਾਂ ਕਿਹੜੀ ਨਹੀਂ। ਬਾਕੀ ਆਪਾਂ ਡੇਲੀ ਰੂਟੀਨ ਦੇ ਹੁਣ ਬਲੌਗ ਪਾਉਣ ਲੱਗੇ, ਤੁਹਾਨੂੰ ਪਤਾ ਹੀ ਹੈ। ਆਪਾਂ ਅੱਗੇ ਅੱਗੇ ਤੁਹਾਨੂੰ ਦੱਸਿਆ ਕਰਾਂਗੇ ਰੋਜ਼ ਦੀ ਜ਼ਿੰਦਗੀ 'ਚ ਕੀ ਹੁੰਦਾ ਆਪਣੇ ਨਾਲ ਅਤੇ ਆਪਾਂ ਕੀ ਕਰਦੇ ਹਾਂ, ਹੋਰ ਤਾਂ ਕੁਛ ਨਹੀਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹਰਸ਼ ਜਾਖਲ ਨੂੰ, ਤਾਂ ਕਿ ਮੈਂ ਵਧੀਆ ਵਧੀਆ ਕੰਟੈਂਟ ਲੈ ਕੇ ਆਇਆ ਕਰਾਂ ਤੁਹਾਡੇ ਲਈ। ਹੋਰ ਤਾਂ ਕੱਲ੍ਹ ਨੂੰ ਦੱਸਾਂਗੇ। ਅਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਜਿਹੜੀ ਮੇਰੀ ਪਿਛਲੀਆਂ ਨੇ ਉਹਨਾਂ ਨੂੰ ਜ਼ਰੂਰ ਦੇਖਿਓ, ਤਾਂ ਕਿ ਮੈਂ ਉਹਦੇ ਅਕੋਰਡਿੰਗ ਨਵੀਂ ਨਵੀਂ ਪਾ ਸਕਾਂ। ਤਾਂ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।